ਹੋਰ ਬਾਬਿਓ, ਕਿਵੇਂ ਹੋ ਸਾਰੇ? ਠੀਕ ਹੋ? ਹੋਰ ਚੱਲ ਯਾਰ, ਆਪਾਂ ਜੋਗੀ ਪੀਰ ਚੱਲਦੇ ਆਂ, ਇੰਨੇ ਮੇਲਾ ਆਈ ਜਾਂਦਾ ਨਾਲੇ ਤਾਂ, ਨਾਲੇ ਦੇਖਦੇ ਆਂ ਕੀ ਪ੍ਰੋਗਰਾਮ ਆ, ਸਮਾਰੀ ਜਾਂਦੇ ਆ ਥਾਂ ਥੂੰ ਜਾ, ਦਿਖਾਉਣੇ ਆ ਤੁਹਾਨੂੰ। ਤੇ ਹੋਰ ਸੁਣਾਓ, ਕਰ ਦਿਆ ਕਰੋ ਯਾਰ ਸ਼ੇਅਰ ਵੀਡੀਓ ਵੀਡੀਓ, ਭੈਣ ਦੇ ਆ ਤੇ 10-20 ਜਣੇ ਦੇਖਦੇ ਆ ਆਪਣੀ ਵੀਡੀਓ। ਯਾਰ 100 ਕੁ ਤਾਂ ਜਾਂ 100 ਕੁ ਜਣਾ ਤਾਂ ਦੇਖਣੀ ਚਾਹੀਦਾ, ਇੰਨੇ ਕੁ ਤਾਂ ਆਪਾਂ ਨੂੰ ਬੰਦੇ ਊਂ ਵੀ ਜਾਣਦੇ ਆ ਯਾਰ। ਚਲੋ ਹੌਲੀ ਹੌਲੀ ਚੱਲ ਪਊ ਕੰਮ, ਕੋਈ ਗੱਲ ਨਹੀਂ, ਇੱਕੋ ਦਿਨ ਤਾਂ ਭੈਣ ਚੋ ਕਿਸੇ ਦਾ ਵੀ ਨਹੀਂ ਚੱਲਦਾ ਹੁੰਦਾ। ਤੇ ਚਲੋ ਚੱਲਦੇ ਆ, ਮਿਲਦੇ ਆ ਜੋਗੀ ਪੀਰ ਜਾ ਕੇ, ਦਿਖਾਉਣੇ ਆ ਤੁਹਾਨੂੰ ਵੀ ਕੀ, ਨਾਲੇ ਬਾਬੇ ਦੀ ਜਗ੍ਹਾ ਦਿਖਾਉਣੇ ਆ ਤੇ ਨਾਲੇ ਦੇਖਦੇ ਆ ਕੀ ਕੰਮ ਚੱਲੀ। ਸੁੰਨ ਸਰਾਂਏ ਹੋ ਰਹੀ ਆ ਬਾਬੇ ਗਲੀਆਂ 'ਚ, ਕੋਈ ਮਿਲਦੀ ਨਹੀਂ ਆ, ਕੋਈ ਬਾਹਰ ਹੀ ਨਹੀਂ ਹੁੰਦਾ ਯਾਰ। ਕੰਮ ਵੀ ਹੁਣ ਤਾਂ ਕੋਈ ਕੰਮ ਵੀ ਨਹੀਂ ਆ। ਆਪਣੇ ਪਿੰਡ ਦਾ ਗੁਰਦੁਆਰਾ ਬਈ, ਗੁਰਦੁਆਰਾ ਤਾਂ ਵਧੀਆ ਆਪਣੇ ਪਿੰਡ ਦਾ, ਇਹੋ ਜਿਹੀ ਗੱਲ ਨਹੀਂ, ਵਧੀਆ ਬਣਾਇਆ ਆ ਸਾਡਾ ਹਰੀ ਯਾਰ।
ਵਲੌਗ ਬਣਾਈ ਜਾਂਦਾ ਓਏ।
ਹੋਰ ਦੇਖੋ ਗੁਰਦੁਆਰਾ ਆਪਣੇ ਪਿੰਡ ਦਾ, ਸਿਰਾ ਲਾਇਆ ਪਿਆ ਨਾ ਜਮਾਂ, ਕਿਵੇਂ ਪਿੰਡ ਛੋਟਾ। ਸੁੰਨੀਆਂ ਪਈਆਂ ਜਮਾਂ ਗਲੀਆਂ, ਕੋਈ ਬੰਦਾ ਹੀ ਨਹੀਂ ਹੈਗਾ, ਭੈਣ ਦੇ ਮਰਾ ਗਿਆ। ਆ ਸਾਡੇ ਜੀਵਨ ਦਾ ਕੁੱਤਾ ਬਈ, ਜੇ ਇਹਨੂੰ ਸ਼ਿਕਾਰ ਤੇ ਲੈ ਆਣਾ ਹੋਵੇ, ਮੈਨੂੰ ਲੱਗਦਾ ਛੱਡਦੀ ਨਹੀਂ ਕਿਸੇ ਨੂੰ ਪਤੰਦਰ। ਭੈਣ ਦਾ ਯਾਰ ਪੈਰਾਂ 'ਚ ਆਉਣ ਲੱਗ ਗਿਆ। ਆ ਦੇਖੋ, ਸ਼ਿਕਾਰ ਤਾਂ ਇਹ ਮਹਾਂ 1 ਮਿੰਟ 'ਚ ਹੀ ਕਰ ਦੂ। ਓਏ ਉਰੇ ਆ, ਆ ਤੇਰੇ ਡੁੱਬਣਿਆ। ਆਹਾ ਹਾ ਹਾ, ਭੈੜਾ ਬਈ। ਜਗ੍ਹਾ ਤਾਂ ਆਪਣੇ ਬਹੁਤ ਆ ਯਾਰ। ਇੱਧਰ ਡੇਰਾ ਰਹਿ ਗਿਆ ਬਾਬੇ ਧੂਣੀ ਦਾਸ ਦਾ, ਤੇ ਇੱਕ ਬਾਬੇ ਦਾ ਡੇਰਾ ਆ ਸੀਗਾ ਇੱਧਰਲੀ ਸਾਈਡ। ਸਾਡੇ ਦੋ ਤਾਂ ਡੇਰੇ ਆ ਗਏ। ਤੇ ਆ ਸਾਹਮਣੇ ਜੋਗੀ ਪੀਰ ਦੀ ਜਗ੍ਹਾ ਆ ਗਈ। ਤੇ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਬਾਬੇ, ਬਹੁਤ ਤਕੜੀ ਚੀਜ਼ ਆ ਗਈ, ਇਹੋ ਜਿਹੀ ਗੱਲ ਨਹੀਂ। ਦੇਖੋ, ਬਾਹਰੋਂ ਆਉਂਦੇ ਆ ਲੋਕ, ਦੁਆਬੇ ਦਬੂਬੇ ਤੋਂ ਆਈ ਜਾਂਦੇ ਰਹਿੰਦੇ ਆ। ਆਹ ਸੀ ਬਾਈ ਮੇਨ ਗੇਟ ਆ ਇਹ ਬਾਬੇ ਜੋਗੀ ਪੀਰ ਦਾ। ਜਦੋਂ ਆਪਾਂ ਅੰਦਰ ਜਾਂਦੇ ਆ, ਮੇਨ ਗੇਟ ਆ ਇਹ। ਬਲਿੰਦ ਵੀ ਵੱਜਦੀ ਆ ਬਾਬੇ ਜੋਗੀ ਪੀਰ ਦੀ ਇਹ, ਤਾਹਾਂ ਮਹਾਰਾਜ ਦੀ ਸਵਾਰੀ ਹੁੰਦੀ ਹੈਗੀ ਤੇ ਇੱਥੋਂ ਐਂਟਰ ਹੁੰਦੇ ਆ। ਧੰਨ ਧੰਨ ਬਾਬਾ ਜੋਗੀ ਪੀਰ ਜੀ, ਤੇਰੀ ਆਸਰਾ, ਬਾਬੇ ਜੋਗੀ ਪੀਰ ਦੇ ਸਿਰ ਤੇ ਤੁਰੇ ਫਿਰਦੇ ਆ। ਇੱਧਰ ਬਈ ਹਰੀਦਾਸ ਦੀ ਸਮਾਧ ਆ ਬਾਬੇ ਦੀ, ਦਾਰੂ ਚੜ੍ਹਦੀ ਹੈਗੀ। ਕੰਮ ਤਾਂ ਮਾਰੋ ਮਾਰ ਚੱਲੀ ਜਾਂਦਾ, ਕੰਮ ਤਾਂ ਮਾਰੋ ਮਾਰ ਚੱਲੀ ਜਾਂਦਾ ਬਾਬੇ ਜੋਗੀ ਪੀਰ ਦਾ।
ਮੇਲਾ ਆਈ ਜਾਂਦਾ ਨਾ, ਸਫਾਈ ਤਾਂ ਪੂਰੀ ਕਰੀ ਜਾਂਦੇ ਆਗੇ। ਇੱਧਰ ਬਾਬੇ ਜੋਗੀ ਪੀਰ ਦਾ ਲੰਗਰ ਆ ਬਈ, ਇੱਧਰ ਦੁਆਬੇ ਵਾਲੇ ਲੰਗਰ ਲਾਉਂਦੇ ਹੁੰਦੇ ਆਗੇ। ਹਜੇ ਤਾਂ ਮੇਲਾ ਆਇਆ, ਤੁਹਾਨੂੰ ਉਦੋਂ ਦਿਖਾਊਂਗਾ। ਬਹੁਤ ਬਹੁਤ ਸੰਗਤ ਆਉਂਦੀ ਹੈਗੀ। ਆਹ ਤਲਾਬ ਆ ਬਈ ਬਾਬੇ ਜੋਗੀ ਪੀਰ ਦਾ। ਹੁਣ ਤਾਂ ਪਾਣੀ ਕੱਢਿਆ ਪਿਆ, ਬਾਹਲਾ ਡੂੰਘਾ ਹੈਗਾ, 10 ਫੁੱਟ ਡੂੰਘਾ ਬਈ ਘੱਟੋ ਘੱਟ। ਪਾਣੀ ਕੱਢਿਆ ਪਿਆ ਹੁਣ ਤਾਂ ਇਹਦਾ। ਮੇਰੇ ਹਿਸਾਬ ਨਾਲ ਮੇਲੇ ਵੇਲੇ ਨਵਾਂ ਭਰਨਗੇ ਪਾਣੀ ਇਹ 'ਚ। ਆਹ ਸੀ ਬਲਿੰਦ ਬਾਬੇ ਜੋਗੀ ਪੀਰ ਦੀ ਮੇਨ, ਇੱਥੇ ਮੱਥਾ ਟੇਕਦਾ ਬਈ। ਚੱਲੀ ਜਾਂਦਾ ਕੰਮ ਰੰਗ ਰੁੰਗ ਦਾ, ਜਮਾਂ ਓਕੇ ਹੋਈ ਜਾਂਦਾ ਸਾਰਾ। ਇੱਧਰ ਪਾਰਕ ਆ, ਆਹ ਸਾਰੀ ਪਾਰਕ ਵਾਲੀ ਜਗ੍ਹਾ ਆ ਗਈ ਬਈ। ਕੰਮ ਤਾਂ ਪੂਰੀ ਚੱਲੀ ਜਾਂਦਾ ਰੰਗਾਂ ਰੁੰਗਾਂ ਦਾ। ਆਹ ਦੇਖੋ, ਚਾਰੇ ਪਾਸੇ ਮਿਸਤਰੀ ਲੱਗ ਰਿਹਾ ਹੁੰਦਾ। ਕਲਰ ਕੁਲਰ ਕਰੀ ਜਾਂਦੇ ਹੈਗੇ ਸਾਰੇ। ਮੇਲੇ 'ਚ ਰਹਿ ਗਏ 10 ਕੁ ਦਿਨ ਬਈ ਆਪਣੇ ਮੇਲੇ 'ਚ। 10 ਦਿਨਾਂ ਨੂੰ ਮੇਲਾ ਹੈਗਾ। ਮੇਲੇ ਦੇ ਤਾਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਜੈ ਬਾਬਾ ਜੋਗੀ ਪੀਰ। ਆਹ ਸੀ ਬਾਬੇ ਦਾ ਘੋੜਾ ਬਈ, ਬਾਬਾ ਜੋਗੀ ਪੀਰ ਇੱਥੇ ਮੱਥਾ ਟੇਕਦਾ ਹੈਗਾ। ਇੱਧਰ ਵੀ ਟੇਕਦਾ ਬਈ ਮੱਥਾ ਤਾਂ। ਆਹ ਸੀ ਮੇਨ ਜਗ੍ਹਾ ਦਾ ਬਈ। ਇੱਧਰ ਆ ਗਈ ਜੋਤ। ਜੈ ਹੋ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਆਹ ਜਗ੍ਹਾ ਬਾਬੇ ਦੀ ਬਈ।
ਮੱਥਾ ਤਾਂ ਬਈ ਵਾਹਵਾ ਥਾਵਾਂ ਟੇਕਦਾ ਗਾ। ਆਹ ਬਾਬੇ ਦਾ ਨਿਸ਼ਾਨ ਸਾਹਿਬ ਆ ਗਿਆ। ਇੱਧਰ ਲੰਗਰ ਆ ਗਿਆ ਬਈ ਇੱਧਰਲੀ ਸਾਈਡ। ਇੱਧਰ ਮਗਰ ਮਿੱਟੀ ਨਿਕਲਦੀ ਹੈਗੀ। ਚੜ੍ਹਾਵਾ ਬਈ ਇੱਥੇ ਚੜ੍ਹਦਾ ਹੈਗਾ, ਸੋਨਾ, ਚਾਂਦੀ ਚੂੰਦੀ ਸਾਰਾ ਕੁਝ ਚੜ੍ਹਦਾ ਇੱਥੇ, ਕਿਉਂਕਿ ਕਿੰਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਅਗਲਾ ਸੁੱਖਦਾ ਗਾ ਹਨਾ, ਉਹ ਸਾਰਾ ਕੁਝ ਚੜ੍ਹਦਾ ਗਾ ਇੱਥੇ। ਹੁਣ ਤਾਂ ਸਿਰੇ ਹੀ ਲਾਇਆ ਪਿਆ ਜੋਗੀ ਪੀਰ, ਪੂਰਾ ਸਿਰਾ ਬਣਾਤਾ ਬਈ, ਬਹੁਤ ਵਧੀਆ ਜਗ੍ਹਾ ਹੈਗੀ। ਇਹ ਉੱਪਰ ਜਾਣ ਵਾਲੀ ਜਗ੍ਹਾ ਬਈ। ਆ ਬਾਬੇ ਨੇ ਪ੍ਰਸਾਦ ਦਿੱਤਾ ਆਪਾਂ ਨੂੰ, ਕੇਲੇ ਤੇ ਲੱਡੂ। ਲੱਡੂ ਲਾਡੂ ਤਾਂ ਬਈ ਇੱਥੇ ਆਮ ਹੀ ਹੁੰਦੇ ਆਗੇ, ਕਿੰਨੇ ਮਰਜ਼ੀ ਕਿੰਨੇ ਮਰਜ਼ੀ ਖਾ ਲੇ ਬੰਦਾ। ਜੈ ਹੋ ਬਾਬਾ ਜੀ। ਬੁਲੰਦ ਦੇ ਉੱਪਰ ਆ ਗਏ ਬਈ ਆਪਾਂ। ਇੱਧਰਲੀ ਸਾਈਡ ਰਹਿ ਗਿਆ ਆਪਣਾ ਪਿੰਡ, ਆ ਰਹਿ ਗਿਆ ਆਪਣਾ ਪਿੰਡ। ਉਹ ਯੂਨੀਵਰਸਿਟੀ ਰਹਿ ਗਈ ਸਾਹਮਣੇ, ਆਹ ਯੂਨੀਵਰਸਿਟੀ ਆ ਬਈ। ਉੱਪਰੋਂ ਤਾਂ ਸਾਰਾ ਕੁਝ ਹੀ ਦੀਂਹਦਾ, ਬੜਾ ਘੈਂਟ ਲੱਗਦਾ ਭਰਾਵਾ। ਦੇਖੋ, ਆ 350, 400 ਕਿੱਲਾ ਵਿਹਲੀ ਪਈ ਆ ਬਈ ਚਿੜੀ। ਆ ਕਿਹੜੀਆਂ ਕਿੱਕਰਾਂ ਕੁੱਕਰਾਂ ਹੀ ਦੇਖਦੇ ਹੋ ਤੁਸੀਂ। 400, 350 ਕਿੱਲਾ ਵਿਹਲੇ ਹੀ ਪਿਆ ਇਹ। ਬਾਬੇ ਜੋਗੀ ਪੀਰ ਦੀ ਜਗ੍ਹਾ ਹੈਗੀ ਇਹ। ਆਹ ਦੇਖੋ ਪਿੱਛੇ ਵੀ, ਬੈਕ ਸਾਈਡ ਵੀ, ਇੱਧਰ ਬਾਬੇ ਦੇ, ਇੱਧਰ ਦੇਖੋ, ਇੱਧਰ ਵੀ ਸਾਰੇ ਕਿਤੇ ਤੁਹਾਨੂੰ ਦਿਸੂਗਾ ਹਨਾ। ਬਹੁਤ ਥਾਂ ਵਿਹਲਾ ਪਿਆ ਹੈਗਾ। ਜੈ ਹੋ ਬਾਬਾ ਜੀ। ਆਹ ਦੇ ਇੱਧਰ ਬੂਟੇ ਬਾਟੇ ਲਾਤੇ ਬਈ ਥਾਂ ਸਮਾਰ ਕੇ। ਇੱਧਰ ਪਾਰਕ ਪੂਰਕ ਬਣਾਈ ਜਾਂਦੇ ਆ। ਆਹ ਦੇਖੋ ਬੈਕ ਸਾਈਡ ਸਿਰੇ ਹੋਈ ਜਾਂਦਾ ਕੰਮ ਤਾਂ ਬਈ, ਤੁਸੀਂ ਦੇਖੀ ਚੱਲਿਓ ਆਉਣ ਵਾਲੇ ਸਮੇਂ 'ਚ ਪੂਰਾ ਘੈਂਟ ਹੋ ਜੂ। ਆ ਆਪਣੇ ਪਿੰਡ ਦਾ ਸਰਕਾਰੀ ਸਕੂਲ ਆ ਬਈ, ਆਹ ਦਿਸੀ ਜਾਂਦਾ ਜਿਹੜਾ ਸਾਹਮਣੇ।
ਮੈਂ ਕਹਿਣਾ ਆਉਣ ਵਾਲੇ ਸਮੇਂ 'ਚ ਤਾਂ ਯਾਰ ਬਈ ਅੱਤ ਹੀ ਹੋ ਜੂ ਕੰਮ। ਦੁਆਬੇ ਦਬੂਬੇ ਵਾਲੇ ਸਾਰੇ ਆਉਂਦੇ ਆ ਬਈ। ਉਹ ਬਾਗ ਆ ਅਮਰੂਦਾਂ ਦਾ ਇੱਕ, 2 ਕੁ ਕਿੱਲੇ। ਵਿਊ ਦੇਖੋ ਇੱਥੋਂ ਬਾਬੇ ਕਿੰਨਾ ਤਗੜਾ ਆ ਰਿਹਾ। ਦੇਖੋ ਸਾਰਾ ਪਿੰਡ ਦੀਂਹਦਾ ਇੱਥੋਂ, ਲੰਗਰ ਲੰਗਰ। ਲੋਹਾ ਲਾਹਾ ਤਾਂ ਮੈਨੂੰ ਲੱਗਦਾ ਇੱਥੇ ਊਂ ਹੀ ਪਿਆ ਰਹਿੰਦਾ। ਆਹ ਨਕਸ਼ਾ ਬਈ ਬਾਬੇ ਜੋਗੀ ਪੀਰ ਦਾ, ਜਿਹੜਾ ਬਣਿਆ ਹੁਣ ਤੋਂ, ਇਹ ਤੋਂ ਬਾਅਦ ਬਣਨਾ ਇਹ ਸਾਰਾ। ਦੇਖੋ। ਇੱਥੇ ਕਮੇਟੀ ਬਹਿੰਦੀ ਆ ਬਈ। ਚਲੋ ਆਪਾਂ ਹੁਣ ਚੱਲਦੇ ਆਂ ਘਰੇ ਬਈ। ਕੇਰਾਂ ਬਈ ਆ ਕੇ ਦੇਖਿਓ ਤੁਸੀਂ ਬਾਬੇ ਜੋਗੀ ਪੀਰ ਦੇ, ਨਾਲ ਤਾਂ ਸੁੱਖਾਂ ਪੂਰੀਆਂ ਹੁੰਦੀਆਂ ਹਨਾ, ਤੇ ਨਾਲੇ ਜਗ੍ਹਾ ਦੇਖਣ ਵਾਲੀ ਹੈਗੀ ਬਾਬੇ, ਇਤਿਹਾਸਕ ਜਗ੍ਹਾ ਬਾਬੇ ਉਹ। ਇਤਿਹਾਸ ਤਾਂ ਮਾੜਾ ਮੋਟਾ ਤਾਂ ਆਪਾਂ ਨੂੰ ਪਤਾ ਹੈਗਾ, ਹੁਣ ਕਿਵੇਂ ਆਪਣੇ ਪਿੰਡ ਦਾ ਬਾਬੇ, ਉਹ ਇਤਿਹਾਸ ਦਾ ਇਹ ਕਿਸੇ ਨੂੰ ਵੀ ਨਹੀਂ ਪਤਾ, ਆਪਾਂ ਨੂੰ ਵੀ, ਕਿਸੇ ਨੂੰ ਵੀ ਨਹੀਂ ਪਤਾ। ਕਿਹੜੇ ਜ਼ਿਆਦੇ ਸਿਆਣੇ ਬੰਦੇ ਨੇ ਪੂਰੇ, ਮੈਂ ਕਹਿਣਾ 80-80 ਸਾਲਾਂ ਦੇ ਹਨਾ, ਉਹਨਾਂ ਨੂੰ ਮਾੜਾ ਮੋਟਾ ਪਤਾ ਹੈਗਾ। ਤੇ ਇਤਿਹਾਸ ਦਾ ਕਿਸੇ ਨੂੰ ਪਤਾ ਨਹੀਂ। ਬਾਬੇ ਜੋਗੀ ਪੀਰ ਦਾ ਕਹਿੰਦੇ ਹੈਗੇ ਵੀ ਪਰੀਆਂ ਆਈਆਂ ਸੀ ਇੱਥੇ, ਵੀ ਉੱਥੋਂ ਜਨਮ ਹੋਇਆ ਸੀ ਬਾਬੇ ਜੋਗੀ ਪੀਰ ਦਾ। ਜੋਗੀ ਜੋਗੀ ਕਹਿੰਦੇ ਹੁੰਦੇ ਸੀ, ਉੱਥੋਂ ਜੋਗੀ ਪੀਰ ਰੱਖਤਾ ਬਾਬੇ ਦਾ ਨਾਂ। ਹੋਰ ਬਾਬਾ, ਇਤਿਹਾਸ ਬਾਰੇ ਪਤਾ ਬਾਬਾ ਜੋਗੀ ਪੀਰ ਦੇ?
ਹਾਂ?
ਇਤਿਹਾਸ ਬਾਰੇ?
ਨਾ।
ਪਤਾ ਨਹੀਂ? ਬਸ ਇੰਨਾ ਕੁ ਤਾਂ ਸਾਨੂੰ ਵੀ ਪਤਾ ਹੈ। ਬਾਬੇ ਜੋਗੀ ਪੀਰ ਦਾ ਕਹਿੰਦੇ ਵੀ ਪਰੀਆਂ ਸਿਰੋਂ ਜਨਮ ਹੋਇਆ ਸੀਗਾ। ਆ ਦੇਖਣ ਵਾਲੀ ਜਗ੍ਹਾ ਯਾਰ, ਕੇਰਾਂ ਆ ਕੇ ਦੇਖਿਓ ਤੁਸੀਂ, ਠੀਕ ਆ। ਚੱਲ ਬਾਬਿਓ, ਠੀਕ ਆ, ਓਕੇ। ਚਲੋ ਹੁਣ ਚੱਲਦੇ ਆ ਬਾਬਿਓ ਆਪਾਂ ਘਰੇ। ਤੇ ਵੀਡੀਓ ਵੂਡੀਓ ਬਣਾ ਲਈਆਂ ਸਾਰੀਆਂ, ਬਾਬੇ ਜੋਗੀ ਪੀਰ ਦੀ ਜਗ੍ਹਾ ਦਿਖਾਤੀ ਆ ਨਾ। ਠੀਕ ਆ, ਓਕੇ ਬਾਬੇ, ਮਿਲਦੇ ਆ ਅਗਲੇ ਵਲੌਗ 'ਚ। ਕਿਤੇ ਹੋਰ ਜਾਵਾਂਗੇ ਯਾਰ, ਹੋਰ ਬਣਾ ਕੇ ਲਿਆਵਾਂ। ਮੈਂ ਸੋਚੀ ਜਾਨਾ ਵੀ ਮੂਸੇ ਵਾਲੇ ਦੇ ਪਿੰਡ ਜਾਵਾਂਗੇ ਇਹ ਤੋਂ ਬਾਅਦ। ਆਪਣੇ ਤਾਂ ਨੇੜੇ ਹੀ ਹੈਗਾ, 10 ਕੁ ਕਿਲੋਮੀਟਰ ਹੈਗਾ। ਭੈਣ ਦੇ ਯਾਰ ਦੀ ਧੁੱਪ ਪੈਂਦੀ ਐ ਇੱਧਰੋਂ। ਚੱਲ ਕੋਈ ਗੱਲ ਨਹੀਂ। ਚਲੋ ਠੀਕ ਆ ਬਾਬੇ, ਓਕੇ, ਬਾਏ।